ਲਓ ਵੀ ਸੰਗਤ, ਇਸ ਵਕਤ ਹਜ਼ੂਰ ਸਾਹਿਬ ਖੜ੍ਹੇ ਆ ਤੇ ਟਰੈਕਟਰ ਤੁਸੀਂ ਦੇਖੋ ਪਹੁੰਚ ਚੁੱਕੇ ਆ। ਬਹੁਤ ਮਨ ਖੁਸ਼ ਹੁੰਦਾ ਹਨਾ ਜਦੋਂ ਸੰਗਤ ਟਰੈਕਟਰਾਂ ਤੇ ਗੁਰੂ ਦੀ ਨਗਰੀ ਇੰਨੀ ਦੂਰ ਚੱਲ ਕੇ ਆਉਂਦੀ ਹੈ। ਤੇ ਇਹ ਟਰੈਕਟਰ ਬਾਈ ਆਇਆ ਪਿੰਡ ਅਵਾਨ ਜੀਰਾ ਫਿਰੋਜ਼ਪੁਰ ਤੋਂ। ਟਰੈਕਟਰ ਤੁਸੀਂ ਦੇਖ ਸਕਦੇ ਹੋ 855। ਤੇ ਭਰਾਵਾਂ ਨਾਲ ਆਪਾਂ ਗੱਲਬਾਤ ਕਰਦੇ ਆਂ, ਟਰਾਲੇ 'ਚ ਬੈਠੇ ਆ ਤੇ ਕਿੱਦਾਂ ਦਾ ਮਾਹੌਲ ਬਣਿਆ। ਹੋਰ ਬਾਈ ਕੀ ਹਾਲ ਹੈ ਜੀ?
ਉਧਰ ਮੂਹਰੋਂ ਬਣੂ ਬਾਈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਠੀਕ ਹੋ ਬਾਈ ਜੀ?
ਹਾਂਜੀ, ਚੜ੍ਹਦੀ ਕਲਾ ਬਾਈ
ਸਭ ਦੀ ਕਿਰਪਾ।
ਪਹੁੰਚ ਗਏ ਜੀ?
ਹਾਂਜੀ ਬਾਬਾ ਜੀ, ਪਹੁੰਚ ਗਏ ਜੀ।
ਠੀਕ ਹੈ ਜੀ। ਪੂਰਾ ਪ੍ਰਬੰਧ ਕਰਕੇ ਲਿਆਏ ਟਰੈਕਟਰ ਦਾ ਨਾ ਬਾਈ ਸਾਰਾ, ਟਰੈਕਟਰ ਟਰਾਲੇ ਦਾ।
ਹਾਂਜੀ, ਹਾਂਜੀ। ਹਾਂਜੀ,
ਪੂਰਾ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਜੀ।
ਬਾਈ ਰਾਹ 'ਚ ਕੋਈ ਦਿੱਕਤ ਨਾ ਆਵੇ, ਹੈਂ?
ਨਾ, ਨਾ, ਹਾਂਜੀ। ਵੈਸੇ ਬਾਬਾ ਜੀ ਕੋਈ ਦਿੱਕਤ ਨਹੀਂ ਆਉਂਦੀ।
ਹਾਂਜੀ।
ਬਹੁਤ ਸੰਗਤ ਮਿਲੀ ਆ, ਚਲੋ ਗੁਰੂ ਸਾਹਿਬ ਦੀ ਕਿਰਪਾ ਹੈ ਨਾ, ਆਪਣੇ ਤੇ ਪੂਰਾ ਪ੍ਰਬੰਧ ਸੀ। ਬੜੀਆਂ ਸੰਗਤਾਂ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਮਤਲਬ ਦਰਸ਼ਨ ਲਈ ਆਉਣਾ ਹਨਾ, ਤੇ ਉਵੇਂ ਹੀ ਮਤਲਬ ਇੰਨਾ ਉਤਸ਼ਾਹ ਸੀ ਉਹਨਾਂ 'ਚ ਬਾਬਾ ਜੀ, ਆਹ ਤਾਂ ਇੰਤਜ਼ਾਮ ਉਹਨਾਂ ਕੀਤਾ ਹੀ ਨਹੀਂਗਾ। ਆਪਾਂ ਤਾਂ ਚਲੋ ਕੀਤਾ ਨਾ ਜਿਵੇਂ ਹਨਾ, ਵੀ ਅਸੀਂ ਇੰਤਜ਼ਾਮ ਕੀਤਾ, ਜਿਵੇਂ ਮੰਨ ਲਓ ਸਪਰਿੰਗ ਲਾਏ ਆ, ਫਰੇਮ ਬਣਾ ਕੇ ਪਲਾਈਬੋਰਡ ਕੱਸਿਆ, ਤੇ ਮੈਂ ਨਾ ਜੀ ਬੜਾ ਮਨ ਖੁਸ਼ ਹੁੰਦਾ ਜਦੋਂ ਆਪਾਂ ਆਪਣੀ ਪੰਜਾਬ ਦੀ ਸੰਗਤ ਨੂੰ ਆਉਂਦੇ ਦੇਖਦੇ ਨਾ, ਟਰੈਕਟਰ ਰੱਖਿਆ ਉਹਨਾਂ ਨੇ ਵਿਚਾਰਿਆਂ ਨੇ, ਪਰ ਗੱਦੇ ਲੱਗੇ ਆ ਸਿੰਪਲ, ਉਤਸ਼ਾਹ ਹੀ ਇੰਨਾ ਵੀ ਪ੍ਰਬੰਧ ਕਰਦੇ ਵੀ ਨਹੀਂ ਹਨਾ, ਪਰ ਚਲੋ ਚੰਗੀ ਗੱਲ ਆ, ਸਾਰੇ ਪ੍ਰਬੰਧ ਕਰਕੇ ਆਉਣ ਵੀਰ, ਵਧੀਆ ਗੱਲ ਆ।
ਠੀਕ ਹੈ ਜੀ। ਬਾਬਾ ਜੀ ਆਏ ਨਾ ਫਿਰ ਆਪਾਂ ਲੋਕਲ ਯਾਤਰਾ, ਉਹ ਤਾਂ ਨੇੜੇ ਹੁੰਦੇ ਆ ਪੰਜਾਬ 'ਚ, ਤੇ ਫਿਰ ਇੰਨੀ ਦੂਰ ਆਉਣਾ, ਪ੍ਰਬੰਧ ਜ਼ਰੂਰੀ ਆ ਹਨਾ।
ਹਾਂਜੀ, ਹਾਂਜੀ, ਹਾਂਜੀ।
ਜਿਹੜੇ ਨਹੀਂ ਕਰ ਸਕਦੇ, ਚਲੋ ਨਹੀਂ ਤੁਸੀਂ ਕਰਿਆ ਬਹੁਤ ਵਧੀਆ। ਪਹਿਲਾਂ ਵੀ ਟਰੈਕਟਰ ਪਰਸੋਂ ਆਏ ਸੀ, ਉਹਨਾਂ ਦੇ ਵੀ ਬਈ ਐਂ ਪ੍ਰਬੰਧ ਸੀ ਬਹੁਤ ਵਧੀਆ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ ਜੀ।
ਕਿਉਂਕਿ ਸਫ਼ਰ ਕਿੰਨੇ ਦਿਨਾਂ ਦਾ ਹੋ ਜਾਂਦਾ ਬਾਈ ਆਉਣ ਦਾ?
ਬਾਬਾ ਜੀ, ਸਾਡੇ ਜਿਵੇਂ 4 ਦਿਨ ਤੇ 4 ਰਾਤਾਂ ਹੋ ਗਈਆਂ।
ਅੱਛਾ ਜੀ।
ਤੇ ਜਿਵੇਂ ਵਿੱਚ ਅਸੀਂ ਰੁਕਦੇ ਵੀ ਰਹੇ ਹਾਂ, ਜਿਵੇਂ ਇੱਥੇ ਸ਼ਹਿਰ ਇੱਕ ਮੋਹਣਾ ਸ਼ਹਿਰ ਹੁੰਦਾ, ਗੁਰੂ ਨਾਨਕ ਦੇਵ ਜੀ ਯਾਦ 'ਚ ਗੁਰਦੁਆਰਾ ਬਣਿਆ ਹੋਇਆ, ਬਾਬਾ ਬਲਵੰਤ ਸਿੰਘ ਜੀ ਆ।
ਠੀਕ ਹੈ।
ਬਹੁਤ ਜ਼ਿਆਦਾ ਮਤਲਬ ਸੰਗਤ ਨੂੰ ਵੇਖ ਕੇ ਬਹੁਤ ਪ੍ਰੇਮ ਕਰਦੇ ਆ, ਉਤਸ਼ਾਹ ਕਰਦੇ ਆ, ਬਹੁਤ ਵਧੀਆ। ਉਹਨਾਂ ਨੇ ਮਤਲਬ ਸੇਵਾ ਵੀ ਸਾਡੀ ਬਹੁਤ ਵਧੀਆ ਕੀਤੀ ਆ।
ਤੁਸੀਂ ਰਸਤੇ 'ਚ ਉੱਥੇ ਰੁਕੇ ਫਿਰ?
ਹਾਂਜੀ, ਰਸਤੇ 'ਚ ਇੱਕ ਦਿਨ ਉੱਥੇ ਰੁਕੇ, ਉਸ ਤੋਂ ਬਾਅਦ ਸ਼ਿਵਪੁਰੀ ਅਸੀਂ ਰੁਕੇ ਸੀਗੇ।
ਅੱਛਾ ਜੀ।
ਤੇ ਗਵਾਲੀਅਰ ਜਿਵੇਂ ਹੋ ਗਿਆ, ਗਵਾਲੀਅਰ ਸਾਹਿਬ ਰੁਕ ਗਏ। ਤੇ ਇੱਦਾਂ ਰੁਕਦੇ ਰੁਕਦੇ ਅਸੀਂ ਆਏ ਆ, ਮਤਲਬ ਕਿ ਬਹੁਤ ਜ਼ਿਆਦਾ ਵਧੀਆ ਪ੍ਰਬੰਧ। ਰਸਤੇ ਦੇ ਵਿੱਚ ਇਹ ਨਹੀਂ ਪ੍ਰੋਬਲਮ ਆਪਾਂ ਵੀ ਐਡੀ ਦੂਰੋਂ ਆਉਣਾ ਤੇ ਮਤਲਬ ਲੰਗਰ ਦੀ ਵਿਵਸਥਾ ਨਹੀਂ ਹੈਗੀ ਜਾਂ ਚਾਹ ਪਾਣੀ ਦੀ ਵਿਵਸਥਾ ਨਹੀਂ। ਨਹੀਂ, ਨਹੀਂ, ਗੁਰਦੁਆਰੇ ਸਾਹਿਬ ਬਹੁਤ ਜ਼ਿਆਦਾ ਵਿਵਸਥਾ ਹੈ ਵੀ ਬਹੁਤ ਜ਼ਿਆਦਾ, ਮਤਲਬ ਐ ਨਹੀਂ ਵੀ ਕੋਈ ਹੈਗਾ ਆਪਾਂ ਦੂਜੀ ਸਟੇਟ 'ਚ ਜਾ ਰਹੇ ਹਾਂ।
ਠੀਕ ਹੈ ਜੀ।
ਬਹੁਤ ਸਹਿਯੋਗ ਕਰਦੇ ਆ। ਇੱਥੇ ਆਉਣ ਤੇ ਵੀ ਜਿਵੇਂ ਬਾਬਾ ਬਲਿੰਦਰ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ, ਗਾਂਹ ਉਹਨਾਂ ਦੇ ਜਿਵੇਂ ਸੇਵਾਦਾਰ ਹੋ ਗਏ, ਬਾਬਾ ਹਰਪਾਲ ਸਿੰਘ ਜੀ, ਗੁਰਪਾਲ ਸਿੰਘ ਜੀ, ਇੰਨਾ ਜ਼ਿਆਦਾ ਉਹਨਾਂ ਨੇ ਮਤਲਬ ਕਿ ਸਹਿਯੋਗ ਕਰਦੇ ਆ ਨਾ ਸੰਗਤ ਦਾ, ਬਹੁਤ ਜ਼ਿਆਦਾ ਸਹਿਯੋਗ ਕਰਦੇ ਆ।
ਤੇ ਇੱਥੇ ਕੋਈ ਬਾਬਾ ਦਿੱਕਤ ਵੀ ਨਹੀਂ ਆਉਂਦੀ ਰਹਿਣ ਕਰਨ ਦੀ, ਕੁਝ ਵੀ ਨਹੀਂ ਹੈ ਨਾ, ਸ਼ੈੱਡ ਵੀ ਬਣੇ ਆ, ਨਹੀਂ ਸੁਬਾਹ ਨੂੰ ਕਮਰੇ ਵੀ ਤਿਆਰ ਆ ਸਾਰੇ।
ਨਾ, ਨਾ ਬਾਬਾ ਇਸ ਵਾਰੀ ਨਾ ਜਿਵੇਂ ਇੰਨੀ ਜ਼ਿਆਦਾ ਸੰਗਤ ਆਈ ਦਸੰਬਰ ਦੇ ਵਿੱਚ ਵੀ ਸੰਗਤ ਦਾ ਪੂਰਾ ਹੜ੍ਹ ਆਇਆ ਹੋਇਆ।
ਹਾਂ, ਬਹੁਤ
ਵੀ ਜਿਵੇਂ ਕਮਰੇ ਨਹੀਂ ਮਿਲ ਰਹੇ, ਪਰ ਇੰਨੀ ਜ਼ਿਆਦਾ ਮੈਨੇਜਮੈਂਟ ਸਹੀ ਕੀਤੀ ਵੀ ਹੈ ਨਾ ਬਾਬਾ ਜੀ ਹੁਣਾਂ ਨੇ ਵੀ ਕਿਸੇ ਤਰ੍ਹਾਂ 1 ਰੁਪਈਏ ਦੀ ਪਰੇਸ਼ਾਨੀ ਨਹੀਂ ਬਾਬਾ ਜੀ ਹੈਗੀ। ਬਹੁਤ ਚੜ੍ਹਦੀ ਕਲਾ।
ਲੱਗਦਾ ਸਾਰਾ ਪੰਜਾਬ ਇੱਥੇ ਹੀ ਹੈ ਨਾ।
ਹਾਂਜੀ, ਹਾਂਜੀ। ਇਸ ਵਾਰੀ ਤਾਂ ਹੜ੍ਹ ਆਇਆ ਹੋਇਆ ਜਿਵੇਂ ਕਹਿ ਦਈਏ ਸੰਗਤ ਦਾ, ਤੁਸੀਂ ਵੇਖਿਆ ਹੋਣਾ ਬਾਹਰ ਸੜਕਾਂ ਤੇ ਵੀ ਸੰਗਤ ਸੁੱਤੀ ਹੈ ਨਾ।
ਹਾਂਜੀ।
ਪਰ ਉਹਨਾਂ ਨੂੰ ਐ ਵੀ ਬਾਬਾ ਜੀ ਪੂਰਾ ਮੈਨੇਜ ਕਰਕੇ, ਬਾਬਾ ਦੀਪ ਸਿੰਘ ਸਰਾਂ ਹੋ ਗਈ ਆਪਣੀ, ਜਿਵੇਂ ਬਾਬਾ ਬੁੱਢਾ ਜੀ NRI ਸਰਾਂ ਹੋ ਗਈ, ਗੁਰੂ ਅਮਰਦਾਸ ਜੀ NRI ਸਰਾਂ ਹੋ ਗਈ, ਉੱਥੇ ਪੂਰੇ ਕਮਰੇ, ਸਾਨੂੰ ਪੂਰੇ ਕਮਰੇ ਵਧੀਆ ਵਿਵਸਥਾ ਕਰਕੇ ਦਿੱਤੀ ਬਾਬਾ ਜੀ ਉਹਨਾਂ ਨੇ। ਅਸੀਂ ਜਿਵੇਂ ਇੱਕ ਦਿਨ ਆ ਕੇ ਦੱਸਿਆ ਉਹਨਾਂ ਬਾਬਾ ਜੀ ਨੇ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਸੁਬਾਹ ਅਗਲੇ 8 ਵਜੇ ਸਾਡੇ ਕੋਲ ਆਉਣਾ। ਅੱਜ 8 ਵਜੇ ਸਾਨੂੰ ਰੂਮ ਮਿਲ ਗਿਆ ਸੀਗਾ ਜੀ।
ਠੀਕ ਹੈ ਜੀ।
ਇੰਨੀ ਜ਼ਿਆਦਾ ਵਿਵਸਥਾ, ਮੈਨੇਜਮੈਂਟ ਵੀ ਜਿਵੇਂ ਆਪਾਂ ਤਾਂ ਜੀ ਕਹਿ ਦਈਏ ਵੀ ਆਪਾਂ ਉਹੀ ਗੱਲ ਆ ਜੀ, ਉਹ ਘਰ ਨਾਲੋਂ ਵੱਧ ਕੇ ਹੋਊਗਾ, ਘੱਟ ਨਹੀਂ ਕੋਈ ਹੁੰਦਾ।
ਜਿਵੇਂ ਘਰ ਆਏ ਆ, ਉਹੀ ਗੱਲ ਇੱਥੇ ਨਾ ਜੀ। ਠੀਕ ਹੈ, ਤੇ ਇੱਧਰ ਬਾਈ ਥੱਲੇ ਫਿਰ ਸਮਾਨ ਰੱਖਿਆ ਰਾਸ਼ਨ ਪਾਣੀ ਦਾ?
ਇਹ ਬਾਬਾ ਜੀ ਹਾਂਜੀ, ਰਸਦ ਰੱਖੀ ਹੋਈ ਹੈ, ਜਿਵੇਂ ਉਹ ਆਟਾ ਸੀ, ਆਲੂ ਗੰਢੇ, ਜਿਵੇਂ ਆਪਣੀ ਸੰਗਤ ਨੇ ਜਿੱਦਾਂ ਖਾਣਾ ਸੀ ਮੈਗੀ ਵਗੈਰਾ ਰਸਤੇ 'ਚ ਹਨਾ।
ਠੀਕ ਹੈ ਜੀ।
ਸਾਨੂੰ ਪਤਾ ਨਹੀਂ ਸੀ, ਪਹਿਲੀ ਵਾਰੀ ਆਏ ਸੀ, ਪਰ ਜੇ ਕੋਈ ਨਹੀਂ ਵੀ ਲੈ ਕੇ ਆਉਣਾ ਚਾਹੁੰਦਾ ਹਨਾ, ਪ੍ਰਬੰਧ ਨਹੀਂ ਕਰਦਾ, ਤਾਂ ਵੀ ਕੋਈ ਦਿੱਕਤ ਨਹੀਂ ਆਉਂਦੀ ਜੀ।
ਠੀਕ ਹੈ ਜੀ। ਉਹ ਨਾ ਆਵੇ ਤਾਂ ਵੀ ਕੋਈ ਦਿੱਕਤ ਨਹੀਂ। ਠੀਕ ਹੈ ਜੀ।
ਇੱਥੇ ਇੰਦੌਰ ਆ ਕੇ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਹੈ, ਉਹਨਾਂ ਦੀ ਯਾਦ 'ਚ ਬਣਾਇਆ ਹੋਇਆ ਸਰਹਾਲੀ ਸਾਹਿਬ ਵਾਲੇ ਬਾਬਾ ਤਾਰਾ ਸਿੰਘ ਜੀ ਹੁਣਾਂ ਨੇ।
ਠੀਕ ਹੈ ਜੀ।
ਉਹ ਇੰਨੀ ਜ਼ਿਆਦਾ ਲੰਗਰ ਵਿਵਸਥਾ ਸਹੀ ਆ, ਚਾਹ ਪਾਣੀ ਬਹੁਤ ਵਧੀਆ। ਉਸ ਤੋਂ ਪਹਿਲਾਂ ਆ ਜਾਂਦਾ ਖਾਨਪੁਰਾ, ਅਸੀਂ ਰਾਤ ਉੱਥੇ ਰੁਕ ਗਏ ਸੀਗੇ। ਰਾਤ 2 ਵਜੇ ਅਸੀਂ ਬਾਬਾ ਜੀ ਰੁਕੇ, ਉਹਨਾਂ ਬਾਬਾ ਜੀ ਹੁਣਾਂ ਨੇ 2 ਵਜੇ ਸਾਨੂੰ ਮੰਜਿਆਂ ਤੇ ਬਿਸਤਰੇ ਵਿਛਾ ਕੇ ਦਿੱਤੇ ਬਾਬਾ ਜੀ। ਸੁਬਾਹ ਉੱਠ ਕੇ ਚਾਹ ਦੇ ਨਾਲ ਜਲੇਬੀਆਂ ਦਿੱਤੀਆਂ। ਬਹੁਤ ਜ਼ਿਆਦਾ ਮਤਲਬ ਕਿ ਇੰਨੀ ਜ਼ਿਆਦਾ ਖੁਸ਼ੀ ਮਹਿਸੂਸ ਕਰਦੇ ਨਾ ਜੀ ਨਾ।
ਦਿੱਕਤ ਕਿਸੇ ਤਰ੍ਹਾਂ ਦੀ ਨਹੀਂ, ਮਨ ਖੁਸ਼ ਹੋ ਜਾਂਦਾ ਹੈ ਨਾ ਬਾਈ।
ਹਾਂਜੀ, ਬਹੁਤ ਜ਼ਿਆਦਾ ਜੀ।
ਤੇ ਬਾਕੀ ਬਈ ਦੂਜੇ ਭਰਾ ਨਾਲ ਗੱਲ। ਹੋਰ ਬਾਈ ਕੀ ਹਾਲ ਹੈ ਜੀ?
ਵਧੀਆ ਜੀ ਬਾਬਾ, ਵਾਹਿਗੁਰੂ ਜੀ।
ਪੂਰਾ ਬਾਈ ਵਧੀਆ ਪਹੁੰਚੇ?
ਬਹੁਤ ਵਧੀਆ ਜੀ, ਬਹੁਤ ਵਧੀਆ ਪਹੁੰਚੇ।
ਤੇ ਬਾਈ ਜੀ ਆਪਣਾ ਕਿੰਨਾ ਟਰੈਕਟਰ ਬਾਈ?
ਟਰੈਕਟਰ ਦਾ ਜੀ ਮਤਲਬ
ਖਰਚਾ ਪਾਣੀ ਦੱਸ ਦਿਓ, ਆਉਣ ਵਾਲੇ ਭਰਾਵਾਂ ਨੂੰ ਪਤਾ ਲੱਗ ਜੇ ਨਾ, ਕਈ ਸੋਚਦੇ ਵੀ ਕਿੰਨਾ ਖਰਚਾ ਹੁੰਦਾ, ਕਿੰਨਾ ਕੁ ਨਹੀਂ।
ਕੋਈ ਜ਼ਿਆਦਾ ਖਰਚਾ ਨਹੀਂ ਵੀਰ ਜੀ ਆਉਂਦਾ ਟਰੈਕਟਰ ਤੇ।
ਅੱਛਾ ਜੀ।
ਟਰੈਕਟਰ ਤੇ ਮਤਲਬ 28 ਤੋਂ 30 ਹਜ਼ਾਰ ਦੇ ਵਿੱਚ ਵਿੱਚ ਖਰਚਾ ਆਉਂਦਾ ਇੱਕ ਪਾਸੇ ਦਾ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਆਪਣੇ ਡਰਾਈਵਰ ਤੇ ਡਿਪੈਂਡ ਕਰਦਾ ਜੀ।
ਚਲਾਉਣ ਤੇ।
ਹਾਂਜੀ, ਚਲਾਉਣ ਤੇ ਡਿਪੈਂਡ ਕਰਦਾ ਜੀ। ਬਾਕੀ ਆਉਣ ਲਈ ਰਾਹ ਰਸਤਾ ਬਹੁਤ ਸੇਫ ਹੈ ਜੀ।
ਸਾਰਾ ਵਧੀਆ ਰਸਤਾ?
ਹਾਂਜੀ, ਬਹੁਤ ਰਸਤਾ
ਅਸੀਂ ਤਾਂ ਬਾਬਾ ਜੀ ਟ੍ਰੇਨ ਤੇ ਆਉਣੇ ਆ, ਕਦੇ ਆਏ ਨਹੀਂ ਹਨਾ।
ਨਹੀਂ ਨਹੀਂ, ਅਸੀਂ ਵੀ ਮਤਲਬ ਟ੍ਰੇਨ ਤੇ ਅੱਗੇ ਆਉਣੇ ਆ, ਗੱਡੀਆਂ ਤੇ ਆਉਣੇ ਆ। ਪਹਿਲੀ ਵਾਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਵੀਰਾਂ ਨੂੰ, ਸਾਡੇ ਪਿੰਡ ਨੂੰ, ਪਿੰਡ ਅਵਾਨ ਜੀਰਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ। ਫਿਰੋਜ਼ਪੁਰ, ਡਿਸਟ੍ਰਿਕਟ ਫਿਰੋਜ਼ਪੁਰ।
ਹਾਂਜੀ, ਡਿਸਟ੍ਰਿਕਟ ਫਿਰੋਜ਼ਪੁਰ। ਇਹਦੇ ਸਾਡੇ ਵੀਰਾਂ ਨੇ ਉਪਰਾਲਾ ਕਰਕੇ ਤੇ ਇਸ ਵਾਰ ਅਸੀਂ ਟਰੈਕਟਰ ਤੇ ਯਾਤਰਾ ਕੀਤੀ ਹੈ ਜੀ।
ਨਹੀਂ ਬਾਬਾ, ਬਹੁਤ ਵਧੀਆ ਚੀਜ਼ ਆ ਵੀ ਸਾਰਿਆਂ ਨੂੰ ਆਉਣਾ ਚਾਹੀਦਾ ਹਨਾ। ਕਈ ਸੋਚਦੇ ਵੀ ਦੂਰ ਆ, ਦੂਰ ਆ, ਪਰ ਜਦੋਂ ਘਰੋਂ ਤੁਰ ਕੇ ਦੂਰ ਨਹੀਂ ਲੱਗਦਾ ਨਾ।
ਕੋਈ ਨਹੀਂ ਦੂਰ ਲੱਗਦਾ ਜੀ, ਗੁਰੂ ਸਾਹਿਬ ਦੇ ਘਰੇ ਆਉਣਾ ਹੋਵੇ ਸਹੀ, ਕੋਈ ਮਤਲਬ।
ਅਸੀਂ ਵੀ ਬਾਬਾ ਜੀ ਐਤਕੀ 10 ਦਿਨ ਲਾ ਕੇ ਪਤਾ ਨਹੀਂ ਲੱਗਿਆ ਕੱਲ੍ਹ ਨੂੰ ਜਾਣਾ ਲੈ।
ਹਾਂਜੀ, ਹਾਂਜੀ।
ਵੀ ਕਦੋਂ 10 ਦਿਨ ਟੱਪ ਗਏ ਨਾ ਜੀ।
ਹਾਂਜੀ, ਹਾਂਜੀ।
ਹੋਰ ਬਾਈ ਜੀ ਕੀ ਹਾਲ ਹੈ ਜੀ?
ਵਧੀਆ ਜੀ, ਤੁਸੀਂ
ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ ਜੀ?
ਸੁਨੇਹਾ ਤਾਂ ਇੱਕੋ ਇਹੋ ਹੀ ਆ ਜੀ ਸਾਡਾ ਵੀ ਜੋ ਪੰਜਾਬ ਦੇ ਅੱਜ ਦੇ ਹਾਲਾਤ ਨੇ ਨਾ, ਤੇ ਆਪਾਂ ਉਹਨਾਂ ਤੇ ਥੋੜ੍ਹਾ ਜਿਹਾ ਸੋਚ ਵਿਚਾਰ ਕਰੀਏ।
ਹਾਂਜੀ। ਹਾਂਜੀ।
ਗੁਰੂ ਮਹਾਰਾਜ ਨਾਲ ਜੁੜੀਏ। ਵੇਖੋ, ਜਿਵੇਂ ਆਪਣੇ ਦੂਜੇ ਦੇਸ਼ਾਂ ਵਾਲੇ ਆਪਾਂ ਨੂੰ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਨਸ਼ਾ ਹੈ, ਪੰਜਾਬ ਦੇ ਮੁੰਡੇ ਆਹ ਕਰਦੇ ਨੇ, ਪੰਜਾਬ ਦੇ ਮੁੰਡੇ ਆਹ ਕਰਦੇ ਨੇ, ਉਹ ਚੀਜ਼ ਤੋਂ ਇਹ ਮੁੰਡੇ ਆਪਣੇ ਦੂਰ ਨੇ।
ਹਾਂਜੀ।
ਹਾਂਜੀ।
ਉਹ ਤਾਂ ਬਈ ਕੁਛ ਤਾਂ ਅਫਵਾਹਾਂ ਹੀ ਫੈਲਾਈ ਜਾਂਦੇ ਨਾ।
ਅਫਵਾਹਾਂ ਨੇ, ਆਪਣੇ ਮੁੰਡਿਆਂ ਨੂੰ ਬਦਨਾਮ ਕੀਤਾ ਜਾਂਦਾ।
ਹੁਣ ਤੁਸੀਂ ਸਰਹੰਦ ਵੇਖ ਲਓ, ਆਪਣੇ ਪੰਜਾਬੀ ਕਿੰਨੇ ਜਾਂਦੇ ਆ ਨਾ, ਸਿੱਖ ਬੰਦੇ।
ਹਾਂਜੀ।
ਤੇ ਐਵੇਂ ਆਖੀ ਜਾਂਦੇ, ਹੁੱਲੜਬਾਜ਼ੀ ਕਰਦੇ ਆ ਨਾ ਜੀ।
ਜਾਂਦੇ ਨੇ।
ਜਿਹੜੇ ਜਾਂਦੇ ਉਹਨਾਂ ਨੂੰ ਪਤਾ ਦਸ਼ਾ ਕੀ ਹੈ।
ਹਾਂਜੀ।
ਹਨਾ ਜੀ?
ਤੇ ਇੱਕ ਛੋਟੀ ਜਿਹੀ ਗਲਤੀ ਸਾਡੇ ਪੰਜਾਬ ਦੇ ਕਲਚਰ ਤੋਂ ਕਹਿ ਲਓ ਜਾਂ ਆਪਣੀਆਂ ਸਰਕਾਰਾਂ ਤੋਂ ਕਹਿ ਲਓ ਜਾਂ ਆਪਣੀ ਨੌਜਵਾਨੀ ਤੋਂ ਕਹਿ ਲਓ।
ਦੱਸੋ ਬਾਬਾ ਜੀ ਕੀ?
ਉਹ ਹੋ ਰਹੀ ਏ, ਉਹ ਜੋ ਵੇਖਣ ਨੂੰ ਵੀ ਮਿਲਦੀ, ਤੁਸੀਂ ਵੀ ਵੇਖਦੇ ਪਏ ਜੇ, ਉਹ ਹੋ ਰਹੀ ਏ ਜੀ ਫੋਨ ਦੇ ਵਿੱਚ।
ਅੱਛਾ।
ਕਲਚਰ ਜੋ ਆ ਰਿਹਾ, ਆਪਾਂ ਫੋਨ ਨੂੰ ਦੇਖਦੇ ਪਏ ਆਂ ਡੇਲੀ, ਉਹਦੇ ਵਿੱਚ ਕੀ ਆ ਰਿਹਾ? ਆਪਣੀਆਂ ਹੀ ਧੀਆਂ ਭੈਣਾਂ, ਆਪਣੇ ਘਰਾਂ ਦੀਆਂ ਨੂੰਹਾਂ, ਮਾਵਾਂ, ਧੀਆਂ, ਜੋ ਵੀ ਲਾ ਲਓ, ਜੋ ਆਪਾਂ ਵੇਖਦੇ ਪਏ, ਉਹ ਬੜਾ ਮਨ ਦੁਖੀ ਹੁੰਦਾ ਉਹ ਚੀਜ਼ ਨੂੰ ਵੇਖ ਕੇ ਜੀ, ਬੜਾ ਦੁੱਖ ਲੱਗਦਾ।
ਹਾਂਜੀ।
ਗੁਰਦੁਆਰਿਆਂ ਚ ਆਉਂਦੇ ਆ, ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਚੰਗੀਆਂ ਨਹੀਂ ਲੱਗਦੀਆਂ ਨਾ।
ਨਹੀਂ ਚੰਗੀਆਂ ਲੱਗਦੀਆਂ ਉਹ ਚੀਜ਼ਾਂ। ਤੇ ਥੋੜ੍ਹੀ ਜਿਹੀ ਵਿਚਾਰ ਸਰਕਾਰ ਨੂੰ ਚਾਹੀਦੀ ਵੀ ਇਹ ਚੀਜ਼ ਬੰਦ ਕੀਤੀ ਜਦੋਂ ਵੇਖੋ ਇੱਕ ਫੋਨ ਉਹਨਾਂ ਦੇ ਹੱਥ ਵੈਸੇ, ਸਾਰਾ ਕੁਝ ਆਪਣਾ ਡਾਟਾ ਉਹਨਾਂ ਦੇ ਕੋਲ ਏ, ਤੇ ਕੀ ਉਹ ਇਹ ਚੀਜ਼ ਨੂੰ ਬੰਦ ਨਹੀਂ ਕਰ ਸਕਦੇ?
ਬੰਦ ਹੀ ਕਰਨੀ ਚਾਹੀਦੀ ਆ ਰੋਕ ਸਕਦੇ ਆ।
ਰੋਕ ਸਕਦੇ ਨੇ ਨਾ। ਤੇ ਬਸ ਸਾਡੀ ਇਹੋ ਹੀ ਬੇਨਤੀ ਵੀ ਇਹ ਚੀਜ਼ ਨੂੰ ਰੋਕ ਦਿਓ, ਗੁਰੂ ਮਹਾਰਾਜ ਨਾਲ ਜੋੜਿਆ ਜਾਵੇ।
ਕਿਤੇ ਗੁਰਦੁਆਰਿਆਂ 'ਚ ਆਪਾਂ ਜਾਂਦੇ ਆ, ਉੱਥੇ ਕੀ ਮਿਲਦਾ ਵੇਖਣ ਨੂੰ? ਬਾਜ਼ਾਰ ਮਿਲਦੇ ਨੇ, ਦੁਕਾਨਾਂ ਮਿਲਦੀਆਂ।
ਹਾਂਜੀ।
ਉਹਦੇ 'ਚ ਇਹ ਦੱਸੋ ਵੀ ਇੱਥੇ ਇਤਿਹਾਸ ਗੁਰਦੁਆਰੇ ਦਾ ਆਹ ਏ।
ਹਾਂਜੀ।
ਕੋਈ ਨਹੀਂ ਜੀ ਦੱਸਦਾ ਗੁਰਦੁਆਰਿਆਂ 'ਚ। ਚਲੋ ਆਪਾਂ ਜਾਂਦੇ ਹੀ ਆ, ਤੁਸੀਂ ਵੀ ਜਾਂਦੇ ਜੇ।
ਹਾਂਜੀ।
ਉਹਦੇ 'ਚ ਇਹ ਦੱਸਣਾ ਚਾਹੀਦਾ ਵੀ ਮੱਥਾ ਟੇਕ ਲਿਆ, ਇਸ਼ਨਾਨ ਪਾਣੀ ਕਰ ਲਿਆ ਤੇ ਇਤਿਹਾਸ ਦੱਸਿਆ ਜਾਵੇ।
ਸਹੀ ਗੱਲ ਆ।
ਸੰਗਤ ਨੂੰ।
ਸਾਰੀ ਸੰਗਤ ਨੂੰ ਪਤਾ ਲੱਗੇ।
ਸੰਗਤ ਨੂੰ ਪਤਾ ਲੱਗੇ ਵੀ ਅਸੀਂ ਇੱਥੇ ਆਏ ਆ, ਕਿਉਂ ਆਏ ਆ।
ਹਾਂ।
ਮੱਥਾ ਟੇਕਣ, ਦਰਸ਼ਨ ਕਰਨ ਆਏ, ਠੀਕ ਆ, ਪਰ ਦੱਸਿਆ ਜਾਵੇ ਵੀ ਇੱਥੇ ਆਹ ਹੋਇਆ, ਇੱਥੇ ਆਹ ਹੋਇਆ ਵਾ। ਫੇਰ ਹੀ ਅਗਲੀ ਪੀੜ੍ਹੀ ਨੂੰ ਆਪਣੀ ਪਤਾ ਲੱਗੇਗਾ ਜੋ ਨਵੀਂ ਨਵੀਂ ਜੰਮਦੀ ਪਈ ਹੈ।
ਸਹੀ ਗੱਲ ਆ ਬਾਬਾ ਜੀ, ਆਪਾਂ ਆ ਰਹੇ ਹਾਂ।
ਸਾਡੀ ਏਜ ਹੈ ਜੀ ਭਾਜੀ, ਉਹਦੇ 'ਚ ਜਿਹੜੀ ਪੀੜ੍ਹੀ ਖਤਮ ਹੋਣ ਦੇ ਦਾਇਰੇ ਤੇ ਹੋਈ ਪਈ ਹੈ।
ਹਾਂਜੀ।
ਜੋ ਹੁਣ ਨਵੇਂ ਬੱਚੇ ਜੰਮ ਰਹੇ ਉਹਨਾਂ ਨੂੰ ਭਾਜੀ ਬਿਲਕੁਲ ਨਹੀਂ ਪਤਾ ਵੀ ਛੋਟੇ ਸਾਹਿਬਜ਼ਾਦੇ ਕੀ ਸੀ।
ਉਹਨਾਂ ਨੂੰ ਪਤਾ ਹੀ ਨਹੀਂ ਕੀ ਚੀਜ਼ ਹੈ। ਹਾਂਜੀ।
ਤੇ ਜਾਂ ਵੱਡੇ ਸਾਹਿਬਜ਼ਾਦਿਆਂ ਦਾ ਕੀ ਇਤਿਹਾਸ ਹੈ।
ਹਾਂਜੀ।
ਕਿਸੇ ਨੂੰ ਭਾਜੀ ਕੁਝ ਨਹੀਂ ਪਤਾ। ਉਹ ਚੀਜ਼ ਨੂੰ ਵੇਖ ਕੇ ਬੜਾ ਦੁੱਖ ਲੱਗਦਾ। ਬਸ ਉਸ
ਉਹ ਚੀਜ਼ ਨੂੰ ਤਾਂ ਮੋਬਾਈਲਾਂ ਹੀ ਦੂਰ ਕਰੀ ਜਾਂਦੀਆਂ ਨਾ।
ਮੋਬਾਈਲਾਂ ਦੂਰ ਕਰਦੀਆਂ ਪਈਆਂ। ਕੁਝ ਮਾਂ ਪਿਓ ਨੂੰ ਵੀ ਚਾਹੀਦਾ ਵੀ ਮੋਬਾਈਲ ਬੱਚਿਆਂ ਨੂੰ ਨਾ ਛੋਟੀ ਉਮਰ 'ਚ ਦਿੱਤੇ ਜਾਣ।
ਠੀਕ ਆ, ਬਹੁਤ ਸੋਹਣੀ ਗੱਲ ਕੀਤੀ ਬਾਬਾ ਜੀ, ਹਨਾ। ਇਹ ਗੱਲ ਤੇ ਹਰ ਇੱਕ ਨੂੰ ਗੌਰ ਕਰਨੀ ਚਾਹੀਦੀ ਹੈ ਨਾ ਜੀ।
ਬਸ ਇਹੋ ਚੀਜ਼ ਥੋੜ੍ਹੀ ਜਿਹੀ ਜ਼ਿਆਦਾ ਉੱਪਰ ਜਾਵੇ ਤੇ ਫੇਰ ਪਤਾ ਲੱਗੇ ਵੀ ਸਾਡਾ ਇਤਿਹਾਸ ਕੀ ਏ।
ਤੇ ਪੰਜਾਬ ਕੀ ਚੀਜ਼ ਹੈ ਨਾ ਜੀ।
ਪੰਜਾਬ ਕੀ ਚੀਜ਼ ਏ। ਹਾਂਜੀ।
ਠੀਕ ਆ ਬਾਈ, ਬਹੁਤ ਸੋਹਣੀ ਗੱਲ ਕੀਤੀ ਹੈ। ਹੋਰ ਬਾਈ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਕਿੰਨੇ ਦਿਨ ਲਾਉਣੇ ਆਪਾਂ ਜੀ?
ਆਪਾਂ ਇੱਥੇ ਨਾਗਾਲੈਂਡ ਦੇ 10 ਦਿਨ ਹੋਰ ਲਾਉਣੇ ਆ ਜੀ।
ਅੱਛਾ ਜੀ।
ਹਾਂਜੀ, ਇੱਥੇ ਵਧੀਆ ਜਿਵੇਂ ਵੀ ਹਿਸਾਬ ਦਾ ਜੀ ਲੱਗ ਜਾਂਦਾ।
ਹਾਂਜੀ।
ਹਾਂਜੀ, ਗੁਰਦੁਆਰੇ ਬਹੁਤ ਸੋਹਣੇ ਨਾਗਾਲੈਂਡ ਦੇ, ਦਰਸ਼ਨ ਕੀਤੇ ਅੱਜ ਨਾਗਾਲੈਂਡ ਦੇ, ਇੱਥੇ ਗਏ ਸਾਂ, ਨੇੜੇ ਨੇੜੇ ਵਾਲੇ ਗੁਰਦੁਆਰੇ ਸਾਰੇ ਵੇਖ ਕੇ ਆਏ ਜੀ।
ਤੇ ਬਾਬਾ, ਸਪੈਸ਼ਲੀ ਤੁਸੀਂ ਆਏ ਕਿ ਹੋਰ ਦੂਸਰਾ ਟੂਰ ਪਾਸੇ ਵੀ ਜਾਣਾ ਯਾਤਰਾ ਤੇ?
ਨਹੀਂ ਨਹੀਂ, ਸਪੈਸ਼ਲ ਇੱਥੇ ਆਏ ਨਾਗਾਲੈਂਡ ਦੇ ਜੀ।
ਠੀਕ ਹੈ ਜੀ।
ਹਾਂਜੀ।
ਕੰਮ ਕੁਮ ਨਿਬੇੜ ਕੇ ਆਏ ਸਾਰਾ?
ਕੰਮ ਇੱਕ ਵਾਰੀ ਨਿਬੇੜਿਆ, ਜਿੱਦਾਂ ਕਣਕਾਂ ਨਾਗਾਲੈਂਡ ਦੇ ਤੁਹਾਨੂੰ ਪਤਾ।
ਕਿਉਂਕਿ ਵੀ 10 ਦਿਨ ਤਾਂ ਲੱਗ ਹੀ ਜਾਂਦੇ ਤੁਹਾਨੂੰ, ਟਰੈਕਟਰ ਤੇ ਵੱਧ ਲੱਗਣਗੇ ਨਾ ਜੀ।
ਹਾਂਜੀ, ਹਾਂਜੀ, ਹਾਂਜੀ। ਤਾਂ ਕਰਕੇ ਇੱਥੇ 10 ਦਿਨ ਲਾਉਣੇ ਟਰੈਕਟਰ ਤੇ, ਜਿੰਨੇ ਦਿਨ, 4 ਦਿਨ ਜਿਵੇਂ 5 ਦਿਨ ਲੱਗ ਜਾਣ।
ਠੀਕ ਹੈ ਜੀ, ਬਹੁਤ ਵਧੀਆ ਗੱਲ ਆ। ਹੋਰ ਬਾਬਾ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ ਜੀ।
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਅੱਛਾ ਜੀ।
ਹਾਂਜੀ।
ਵਧੀਆ ਯਾਤਰਾ ਰਹੀ ਫਿਰ?
ਬਹੁਤ ਵਧੀਆ, ਇੱਕ ਨੰਬਰ ਮਾਹੌਲ ਬਣਿਆ ਪਿਆ ਜੀ। ਹਾਂਜੀ, ਗੁਰੂ ਘਰ ਦਰਸ਼ਨ ਕਰਨ ਵਾਸਤੇ ਆਏ ਆ ਜੀ।
ਹਾਂਜੀ।
ਬਹੁਤ ਵਧੀਆ ਪ੍ਰਬੰਧ ਇਹਨਾਂ ਬਾਬਾ ਜੀ ਨੇ ਕੀਤਾ ਹੋਇਆ, ਰਹਿਣ ਵਾਸਤੇ, ਖਾਣ ਵਾਸਤੇ, ਸਹਿਣ ਵਾਸਤੇ, ਜੋ ਵੀ ਪ੍ਰਬੰਧ ਕੀਤਾ, ਬਹੁਤ ਵਧੀਆ ਕੀਤਾ ਇਹਨਾਂ ਨੇ ਜੀ। ਸੋ ਕਈ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਤੁਹਾਨੂੰ ਵੀ ਅਸੀਂ ਆਉਣੇ ਦਰਸ਼ਨ ਵਾਸਤੇ।
ਹਾਂਜੀ।
ਰਾਹ 'ਚ ਅਫਵਾਹਾਂ ਉਡਾਈਆਂ ਜਾਂਦੀਆਂ ਵੀ ਸੜਕਾਂ ਤੇ ਬੰਦੇ ਪੈਂਦੇ ਆ, ਜਾਨਵਰ ਪੈਂਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਬਾਬਾ ਜੀ, ਕੋਈ ਨਹੀਂ ਹੈਗੀ ਗੀ। ਸੰਗਤ ਕਰਨ ਆਓ, ਰਾਤ ਨੂੰ ਆਓ, ਦਿਨੇ ਚੱਲੋ, ਕੋਈ ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ ਕੋਈ ਵੀ।
ਜਿਵੇਂ ਪੰਜਾਬ ਦਾ ਮਾਹੌਲ ਉਦਾਂ ਹੀ ਆਪਣਾ
ਉਦਾਂ ਹੀ ਇੱਥੇ ਮਾਹੌਲ ਆ ਜੀ। ਅਸੀਂ ਚਾਰ ਸਟੇਟਾਂ ਲੰਘ ਕੇ ਆਏ ਆ ਜੀ।
ਹਾਂਜੀ।
ਸਾਨੂੰ ਕੋਈ ਦਿੱਕਤ ਨਹੀਂ ਆਈ ਇਹੋ ਜਿਹੀ, ਨਾ ਹੀ ਸਾਨੂੰ ਕਿਸੇ ਨੇ ਮੰਦਾ ਬੋਲਿਆ ਤੇ ਨਾ ਹੀ ਅਸੀਂ ਕਿਸੇ ਨੂੰ ਬੋਲਿਆ।
ਬਾਕੀ ਭਰਾ ਨੇ ਦੱਸਿਆ, ਸਨਮਾਨ ਹੀ ਮਿਲਿਆ ਸਾਰੇ ਪਾਸੇ ਨਾ, ਇੱਜ਼ਤ ਮਾਣ।
ਚੜ੍ਹਦੀ ਕਲਾ ਜੀ, ਖੁਸ਼ ਹੋ ਜਾਂਦੇ ਬੰਦੇ ਸਾਨੂੰ ਮਿਲ ਕੇ।
ਹਾਂਜੀ।
ਵੀ ਕਈ ਸਟੇਟਾਂ ਦੇ ਆਪਾਂ ਨੂੰ ਬੰਦੇ ਮਿਲਦੇ, ਇਨਸਾਨ ਮਿਲਦੇ, ਖੁਸ਼ ਹੋ ਜਾਂਦੇ ਆ। ਸਰਦਾਰ ਬੰਦੇ ਨੂੰ ਵੇਖ ਕੇ ਸਤਿ ਸ੍ਰੀ ਅਕਾਲ ਕਰਦੇ, ਸਲਾਮ ਕਰ, ਸਾਰਾ ਕੁਝ ਕਰਦੇ ਆ ਜੀ।
ਤੇ ਇਹ ਚੀਜ਼ ਦਾ ਵੀ ਆਪਾਂ ਨੂੰ ਮਹਾਰਾਜ ਤੋਂ ਪਤਾ ਲੱਗਦਾ ਨਾ।
ਮਹਾਰਾਜ ਤੋਂ ਪਤਾ ਲੱਗਦਾ ਜੀ, ਮਹਾਰਾਜ ਤੋਂ। ਹਾਂਜੀ,
ਬਾਬਾ ਜੀ, ਜਿੱਦਾਂ ਉਹ ਵੀਰ ਨੇ ਦੱਸਿਆ ਵੀ ਆਪਣੇ ਪੰਜਾਬ ਨੂੰ ਵੈਸੇ ਬਦਨਾਮ ਕੀਤਾ ਜਾਂਦਾ ਹੈ।
ਹਾਂਜੀ।
ਅਸੀਂ ਚਲੋ ਵਾਹਿਗੁਰੂ ਦੀ ਇੰਨੀ ਕਿਰਪਾ ਹੈ ਵੀ ਘੱਟੋ ਘੱਟ ਪੰਜਾਬ, ਇੰਡੀਆ ਦੀਆਂ ਅੱਧੀਆਂ ਸਟੇਟਾਂ ਅਸੀਂ ਨਾ ਘੁੰਮ ਚੁੱਕੇ ਵੀਰ।
ਅੱਛਾ ਜੀ।
ਕੇਰਲਾ, ਇੰਦੌਰ, ਮੁੰਬਈ, ਗੁਜਰਾਤ। ਆਪਣੇ ਹਊਆ ਬਣਾਇਆ ਨਸ਼ੇ ਦਾ। ਬਾਬੇ, ਜਵਾਨੀ ਆਪਣੀ ਜਿਹੜੀ ਪੰਜਾਬ ਦੀ ਨੌਜਵਾਨ ਆ, ਨਸ਼ਾ ਨਹੀਂ ਇੰਨਾ ਹੈਗਾ। ਆਪਣੇ ਪੁਰਾਣੇ ਬਜ਼ੁਰਗ ਵੀ ਚਲੋ ਸ਼ਰਾਬ ਪੀਂਦੇ ਸੀ ਜਾਂ ਕਿੱਦਾਂ, ਹਨਾ?
ਹਾਂਜੀ।
ਉਹ ਨਸ਼ਾ ਨਹੀਂ ਕੋਈ, ਜਿਹੜਾ ਦਿਨੇ ਉਹ ਕੰਮ ਵੀ ਕਰਦੇ ਸੀ। ਹੁਣ ਸਾਡੇ ਸਾਰੇ ਵੀਰ ਆਏ ਇੱਥੇ, ਸਾਰੇ ਕੰਮ ਕਰਦੇ ਆ ਜੀ। ਬਾਕੀ ਸਾਡੇ ਪਿੰਡ ਨੂੰ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ, 1% ਨਸ਼ਾ ਨਹੀਂ ਹੈਗਾ ਤੇ ਤਕਰੀਬਨ ਸਾਡਾ ਸਾਰਾ ਪਿੰਡ ਬਾਹਰ ਆ ਜੀ। ਗੁਰੂ ਸਾਹਿਬ ਦੀ ਬਹੁਤ ਜ਼ਿਆਦਾ ਕਿਰਪਾ, ਗੁਰੂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਤੇ ਉਹਨਾਂ NRI ਵੀਰਾਂ ਦਾ ਬਹੁਤ ਸਹਿਯੋਗ ਹੈ ਜੀ ਸਾਨੂੰ ਇੱਥੇ ਪਹੁੰਚਾਉਣ ਦਾ। ਉਹਨਾਂ ਨੇ ਸਾਨੂੰ ਇੰਨੀ ਹੱਲਾਸ਼ੇਰੀ ਦਿੱਤੀ ਵੀ ਤੁਸੀਂ ਜਾਓ। ਉਹ ਵਿਚਾਰਾ ਸਾਡੇ ਇੱਕ ਭੁਪਿੰਦਰ ਸਿੰਘ ਵੀਰ ਆ, ਉਹ ਇੰਨਾ ਜ਼ਿਆਦਾ ਇਸ ਚੀਜ਼ ਨੂੰ ਮਿਸ ਕਰਦਾ, ਇੰਗਲੈਂਡ 'ਚ ਬੈਠਾ ਹੈ। ਉਹਨੇ ਇੱਥੇ ਇੰਡੀਆ ਹੁੰਦਿਆਂ ਵੀ ਸਾਨੂੰ ਉਤਸ਼ਾਹ ਕੀਤਾ। ਹੁਣ ਸਾਡੀ ਕਮ ਸੇ ਕਮ 10ਵੀਂ 11ਵੀਂ ਯਾਤਰਾ ਹੈ, ਉਹ ਵੀਰ ਦੇ ਉਤਸ਼ਾਹ ਸਦਕਾ ਅਸੀਂ ਵੀ 9ਵੀਂ, 10ਵੀਂ, 11ਵੀਂ ਯਾਤਰਾ, ਹਾਂ।
ਨਾਲ ਆਉਂਦਾ ਰਿਹਾ।
ਤੇ ਸਾਡੇ USA ਬਹੁਤ ਵਧੀਆ ਵੀਰ ਬੈਠੇ ਨੇ, ਉਹਨਾਂ ਨੇ ਸਾਨੂੰ ਬਹੁਤ ਵੱਡਾ ਉਪਰਾਲਾ ਕੀਤਾ ਵੀ ਉਹਨਾਂ ਨੇ ਇੱਕ ਬੰਦੇ ਦੀ ਹੱਲਾਸ਼ੇਰੀ ਹੁੰਦੀ ਨਾ, ਚਲੋ ਕਦਮ ਤਾਂ ਆਪਾਂ ਹੀ ਹਨਾ, ਜਿਵੇਂ ਪੱਟਣਾ।
ਨਹੀਂ, ਰਲ ਮਿਲ ਕੇ ਚੱਲਣਾ ਸਾਰਾ, ਇਕੱਲਾ ਬੰਦਾ ਕਰ ਕੁਛ ਨਹੀਂ ਸਕਦਾ ਜੀ।
ਬਾਕੀ ਉਹਨਾਂ ਦੀ ਬਹੁਤ ਜ਼ਿਆਦਾ ਮਤਲਬ ਕਿ ਵੀਰਾਂ ਦੇ ਨਾਲ ਸਹਿਯੋਗ ਆ, ਤਕਰੀਬਨ ਸਾਡਾ ਸਾਰਾ ਪਿੰਡ ਬਾਬਾ ਗੁਰੂ ਸਾਹਿਬ ਦੀ ਕਿਰਪਾ ਹੈ ਜੀ ਬਾਹਰ ਆ। ਤੇ ਦੂਜੀ ਗੱਲ ਇਹ, ਜਿਵੇਂ ਵੀ ਆਪਾਂ ਨੂੰ ਕਹਿ ਦਿੰਦਾ, ਵੀਰ ਨੇ ਗੱਲ ਕੀਤੀ ਆ ਵੀ ਡਰਾਉਂਦੇ ਧਮਕਾਉਂਦੇ ਆ ਹਨਾ, ਵੀ ਏਦਾਂ ਇੱਥੇ ਏਦਾਂ, ਨਹੀਂ, ਕੁਛ ਨਹੀਂ ਹੈਗਾ ਜੀ। ਆਪਾਂ ਇੰਡੀਆ 'ਚ ਬੈਠੇ ਆ, ਆਪਾਂ ਕਿਤੇ ਹੋਰ ਕੰਟਰੀ 'ਚ ਜਾਂ ਸਟੇਟ ਥੋੜਾ ਜਾ ਰਹੇ ਆ।
ਬਾਕੀ ਬਾਬਾ ਆਪਾਂ ਨੂੰ ਇਹ ਵੀਡੀਓ ਪਾਉਣ ਦਾ ਵੀ ਇਹੀ ਮਕਸਦ ਆ ਬਈ ਘਰੇ ਨੌਜਵਾਨ ਜਿਹੜੇ ਨਾ, ਹਰ ਇੱਕ ਨੂੰ ਪਤਾ ਲੱਗੇ ਕਿੰਨੇ ਆਪਣੇ ਪਿੰਡ ਆ ਸਿੱਖੀ ਨਾਲ ਜੁੜੇ ਆ, ਬਈ ਜ਼ਰੂਰ ਇੰਨੇ ਹਜ਼ੂਰ ਸਾਹਿਬ ਯਾਤਰਾ ਜ਼ਰੂਰ ਕਰਨ।
ਬਾਕੀ ਅਸੀਂ ਹੁਣ ਵੀ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਵੀ ਬਾਣੀ ਤੇ ਬਾਣੇ ਦੇ ਧਾਰਨੀ ਕਰਨਾ ਸਾਨੂੰ ਸਾਰਿਆਂ ਨੂੰ।
ਹਾਂ, ਇਹ ਵੀ ਮੇਨ ਗੱਲ ਹੈ ਨਾ।
ਮੇਨ ਗੱਲ ਆ ਜੀ।
ਜਿਵੇਂ ਆਪਾਂ ਇੱਥੇ ਆ ਕੇ ਸਾਰੇ ਮੁੰਡੇ ਪੱਗਾਂ ਬੰਨ੍ਹਦੇ ਆ ਤੇ ਘਰੇ ਜਾ ਕੇ ਵੀ ਐਂ ਬੰਨ੍ਹਣ ਤੇ ਦਾੜ੍ਹੀ ਸਿੱਖ ਉਹ ਬੰਨ੍ਹਣ, ਹਨਾ ਜੀ।
ਹਮੇਸ਼ਾ ਜਿੱਥੇ ਵੀ ਗੁਰੂ ਘਰ ਜਾਈਦਾ ਇਹ ਗੱਲ ਕਰੀਦੀ ਆ। ਬਾਕੀ ਇਹ ਨਹੀਂ ਕਹਿੰਦੇ ਵੀ ਅਸੀਂ ਕਟਾ ਦਿੰਦੇ ਆ ਹਨਾ ਜਾਂ ਕਿੱਦਾਂ ਵਾ, ਚਲੋ ਸਾਡੇ 'ਚ
ਨਹੀਂ, ਕੋਈ ਨਹੀਂ, ਬਾਬਾ ਕਰੂਗਾ ਮਿਹਰ ਹੌਲੀ ਹੌਲੀ, ਜਦੋਂ ਆਪਾਂ ਰਸਤੇ ਤੁਰ ਪਏ।
ਹੁਣ ਵੀ ਅਰਦਾਸ ਕਰਦੇ ਬਾਣੇ ਤੇ ਬਾਣੇ ਦੇ ਧਾਰਨੀ ਹੋਵੀਏ ਤੇ ਗੁਰੂ ਦੇ ਲੜ ਲੱਗੇ। ਚਲੋ ਹੁਣ ਨਹੀਂ ਕੋਈ 5 ਸਾਲਾਂ ਨੂੰ ਹੋ ਜੀ, ਇਹਦਾ ਸਾਲ ਜਦੋਂ ਵੀ ਮਹਾਰਾਜ ਦੀ ਕਿਰਪਾ ਹੋਈ, ਹੋਣਾ ਤਾਂ ਉਦੋਂ ਹੀ ਆ ਜੀ।
ਹਾਂਜੀ।
ਤੇ ਬਾਕੀ ਗੁਰੂ ਸਾਹਿਬ ਸਾਨੂੰ ਜਿੱਥੋਂ ਤੱਕ ਉਮੀਦ ਹੈ ਕਿਰਪਾ ਕਰਨਗੇ।
ਠੀਕ ਹੈ ਜੀ।
ਬਾਕੀ ਕਿਸੇ ਸਟੇਟ ਦੇ ਵਿੱਚ
ਇੱਕ ਮੈਸੇਜ ਬਾਬਾ ਜੀ ਨੌਜਵਾਨ ਪੀੜ੍ਹੀ ਨੂੰ ਦੇਣਾ ਚਾਹੁੰਦੇ ਆ।
ਹਾਂਜੀ।
ਆਪਣਾ ਬਾਪੂ ਡੱਲੇਵਾਲ ਸਿੰਘ।
ਹਾਂਜੀ, ਹਾਂਜੀ।
ਖਨੌਰੀ ਬਾਰਡਰ ਤੇ ਬੈਠੇ ਆ, ਆਪਣੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਪਹੁੰਚਣਾ ਚਾਹੀਦਾ, ਸਹਿਯੋਗ ਦੇਣਾ ਚਾਹੀਦਾ। ਅਸੀਂ ਵੀ ਇੱਥੋਂ ਦਰਸ਼ਨ ਕਰਕੇ ਘਰੋਂ ਹੋ ਕੇ ਉਸ ਤੋਂ ਬਾਅਦ ਅਸੀਂ ਖਨੌਰੀ ਬਾਰਡਰ ਤੇ ਆਉਣਾ ਜੀ। ਹਾਜ਼ਰੀ ਜ਼ਰੂਰ ਲਵਾਓ।
ਸਾਰੇ ਹਾਜ਼ਰੀ ਲਵਾਓ ਜੀ।
ਵੱਧ ਤੋਂ ਵੱਧ ਨੌਜਵਾਨ ਮੇਰੇ ਵੀਰ ਪਹੁੰਚੋ ਜੀ।
ਦੇਖੋ ਆਪਣੇ ਵਾਸਤੇ ਹਨਾ, ਉਹਨਾਂ ਨੇ ਐਡਾ ਸੰਘਰਸ਼ ਲੜਿਆ ਜ਼ਿੰਦਗੀ ਤੇ ਮੌਤ ਦਾ।
ਹਾਂਜੀ, 28-29 ਦਿਨ ਹੋ ਚੱਲੇ ਜੀ ਭੁੱਖ ਹੜਤਾਲ ਤੇ ਬੈਠਿਆਂ ਨੂੰ। ਆਪਾਂ ਨੂੰ ਜ਼ਰੂਰ ਪਹੁੰਚਣਾ ਚਾਹੀਦਾ ਜੀ। ਆਪਾਂ ਸਾਰੇ ਕਿਸਾਨ ਆ, ਕੋਈ ਛੋਟਾ ਕਿਸਾਨ ਹੈ, ਕੋਈ ਵੱਡਾ ਕਿਸਾਨ, ਜ਼ਰੂਰ ਪਹੁੰਚਣਾ ਚਾਹੀਦਾ, ਸਭ ਦਾ ਹੱਕ ਬਣਦਾ, ਜ਼ਰੂਰ ਪਹੁੰਚੋ ਜੀ।
ਸਭ ਦਾ ਹੱਕ ਬਣਦਾ ਹੈ ਨਾ ਜੀ।
ਇੱਕ
ਆਪਾਂ ਤਾਂ ਨੇ ਮਹਾਰਾਜ ਜਲਦੀ ਵਿਚਾਰੇ ਨੂੰ ਠੀਕ ਕਰਨ ਤੇ ਇਦਾਂ ਹੀ ਆਪਣਾ
ਆਪਣੇ ਮਸਲੇ ਹੱਲ ਹੋਣ, MSP ਮਿਲੇ ਆਪਾਂ ਨੂੰ, ਆਪਾਂ ਵੀ ਆਪੋ ਆਪਣੇ ਘਰ ਚੱਲੀਏ, ਕਿਉਂਕਿ ਠੰਡ ਵੱਧਦੀ ਪਈ ਆ ਜੀ। ਇੱਥੇ ਚਲੋ ਗਰਮੀ ਆ ਜੀ, ਉੱਥੇ ਪੋਹ ਮਾਘ ਦੇ ਦਿਨ, ਹਾਂਜੀ, ਪੂਰੀ ਠੰਡ ਸੀਤ ਚੱਲਣ ਡਈ ਆ ਜੀ। ਤੇ ਨੌਜਵਾਨ ਵੀਰਾਂ ਨੂੰ ਬੇਨਤੀ ਆ, ਅਪੀਲ ਆ, ਵੱਧ ਤੋਂ ਵੱਧ ਪਹੁੰਚੋ ਮੇਰੇ ਵੀਰ। ਭਾਨਾ ਸਿੱਧੂ ਵੀਰ ਆਪਣਾ ਪਹੁੰਚਿਆ, ਡਿਊਟੀ ਨਿਭਾ ਰਹੇ, ਲੱਖਾ ਸਿੰਘ ਸਿਧਾਣਾ ਵੀਰ ਪਹੁੰਚਿਆ, ਹਾਂਜੀ, ਹਾਂਜੀ। ਉਹ ਵੀ ਆਪਣੀ ਫਰਜ਼ ਨਿਭਾ ਰਹੇ ਆ। ਮੇਰੇ ਵੀਰ ਵੱਧ ਤੋਂ ਵੱਧ ਪਹੁੰਚੋ।
ਠੀਕ ਆ ਬਾਬਾ ਜੀ।
ਬੇਨਤੀ ਆ ਜੀ ਸਾਰਿਆਂ ਨੂੰ।
ਇਹ ਜ਼ਰੂਰੀ ਬੇਨਤੀ ਹੈ ਵੀ
ਜ਼ਰੂਰੀ ਬੇਨਤੀ ਹੈ, ਜ਼ਰੂਰੀ ਬੇਨਤੀ ਆ ਜੀ।
ਕਿਸਾਨੀ ਇਹਨਾਂ ਨੇ ਖਤਮ ਕਰ ਦੇਣੀ ਹੈ ਜੀ।
ਹੋਰ ਜੀ, ਪਿਛਲੇ ਸਾਲ, 2 ਸਾਲ ਪਹਿਲਾਂ ਉਦੋਂ ਵੀ ਆਹੀ ਕੁਛ ਹੋਇਆ ਸੀ ਨਾ ਜੀ।
ਇਹਨਾਂ ਨੇ ਕਿਸਾਨੀ ਆਪਣੀ ਖਤਮ ਕਰ ਦੇਣੀ ਹੈ ਤੇ ਮੇਰੇ ਵੀਰਾਂ ਨੂੰ ਇਹੋ ਹੀ ਸੁਨੇਹਾ ਵੀ ਪਹੁੰਚੀਏ।
ਜੇ ਆਪਾਂ ਡਟ ਕੇ ਲੜਾਂਗੇ।
ਹਾਂ, ਕੋਈ ਇੱਕ ਜੀ ਆ ਜੇ, ਉਹ ਚੱਲ ਜੇ, ਕੋਈ ਬਦਲ ਕੇ ਆ ਜੇ, ਕੋਈ ਜ਼ਰੂਰੀ ਨਹੀਂ ਆ ਵੀ ਸਾਰੇ ਤੁਰੇ ਆਉਣ ਤੇ ਉਹ ਆਖਣ ਵੀ ਅਸੀਂ ਹੁਣ ਚੱਲੇ ਆਂ, ਸਾਡਾ ਘਰ ਦਾ ਨਹੀਂ ਸਰਦਾ। ਜ਼ਰੂਰ ਆਓ, ਪਰ ਉਹ ਇੱਕ ਜੀ ਆ ਜਾਓ, ਕਦੀ ਚਾਚੇ ਨੂੰ ਘੱਲਤਾ, ਕਦੀ ਤਾਏ ਨੂੰ ਘੱਲਤਾ, ਸਾਰੇ ਆਪਣੇ ਘਰਾਂ ਦੇ ਵਿੱਚ ਚਾਚੇ ਤਾਏ ਹੁੰਦੇ ਹੀ ਨੇ।
ਸਾਰਿਆਂ ਦੀ ਜੰਗ ਆ ਜਿੱਤਣੀ ਆਪਣੀ।
ਸਾਰਿਆਂ ਦੀ ਜੰਗ ਆ, ਆਪਣੀ ਇਕੱਲਿਆਂ ਦੀ ਜੰਗ ਨਹੀਂ ਆ। ਹਾਂਜੀ। ਤੇ ਬਸ ਇਹੋ ਹੀ ਆ, ਬਾਕੀ ਮਹਾਰਾਜ ਦੀ ਕਿਰਪਾ ਚਾਹੀਦੀ ਆ। ਹਾਂਜੀ। ਗੁਰੂ ਦਸਵੇਂ ਪਾਤਸ਼ਾਹ ਦੀ, ਤੇ ਏਦਾਂ ਹੀ ਆਪਣੀਆਂ ਸੰਗਤਾਂ ਆਉਂਦੀਆਂ ਰਹਿਣ। ਕੋਈ ਡਰ ਡੁੱਕਰ ਵਾਲੀ ਕੋਈ ਗੱਲ ਨਹੀਂ ਆ, ਕੋਈ ਟੋਲ ਨਹੀਂ ਲੱਗਾ ਆਪਣੇ ਟਰੈਕਟਰਾਂ ਦਾ। ਹਾਂਜੀ। ਏਡੀ ਕਿਰਪਾ ਮਾਲਕ ਦੀ।
ਬਾਬਾ ਜੀ, ਐਂ ਨਾ ਆਪਣੇ ਟ੍ਰੇਨਾਂ ਤਾਂ ਭਰ ਭਰ ਕੇ ਆਉਂਦੀਆਂ ਹੀ ਆ। ਹਾਂਜੀ। ਬਸ ਟਰੈਕਟਰਾਂ ਦੀ ਦਿੱਕਤ ਆ ਪੰਜਾਬ ਕਰਕੇ, ਦੂਰ ਕਰਕੇ।
ਗੱਡੀਆਂ ਤੇ ਆਓ, ਗੱਡੀ ਤੇ ਆ ਜਾਓ, ਜੇ ਟਰੈਕਟਰ ਤੇ ਨਹੀਂ ਆ ਸਕਦਾ ਕੋਈ ਗੱਡੀਆਂ ਤੇ ਆ ਜੇ। ਹਾਂਜੀ। ਝੰਡਾ ਲੱਗਾ, ਕੋਈ ਟੋਲ ਨਹੀਂ ਲੱਗਦਾ ਜੀ। ਏਡੀ ਕਿਰਪਾ ਮਾਲਕ ਦੀ, ਝੰਡਾ ਵੇਖ ਕੇ ਦੂਰੋਂ ਹੀ ਰਾਹ ਖੜੇ, ਬਸ ਵੀ ਉਹ ਆਂਹਦੇ ਵੀ ਲੰਘ ਜਾਓ।
ਪੰਜਾਬੀ ਆ ਗਏ।
ਪੰਜਾਬੀ ਆ ਗਏ।
ਸਹੀ ਗੱਲ ਹੈ ਜੀ।
ਵੀ ਜਿਵੇਂ ਕਹਿ ਦਿੰਦੇ ਆ ਵੀ ਖਰਾਬ ਕਰਦੇ ਆ ਮੁਲਾਜ਼ਮ ਆਪਾਂ ਨੂੰ ਰਸਤੇ 'ਚ।
ਪੁਲਿਸ ਵੀਰ।
ਹਾਂਜੀ, ਪੁਲਿਸ ਮੁਲਾਜ਼ਮਾਂ ਦੇ ਕਮ ਸੇ ਕਮ ਸਾਨੂੰ ਜ਼ਿਆਦਾ ਨਹੀਂ 100 ਦੇ ਕਰੀਬ ਨਾਕੇ ਮਿਲੇ ਆ। ਅੱਛਾ ਜੀ। ਉਹ ਜਦੋਂ ਅਸੀਂ ਲੰਘਣਾ ਹੁੰਦਾ ਸੀਗਾ ਹਨਾ, ਤੇ ਵਿਚਾਰੇ ਸਾਨੂੰ ਹੱਥ ਜੋੜ ਕੇ ਐਂ ਨਮਸਕਾਰ ਕਰਦੇ ਸੀ ਵੀ ਫਤਿਹ ਬੁਲਾਉਣ ਵਾਲੀ ਗੱਲ ਸੀਗੀ। ਇੰਨਾ ਜਦੋਂ ਉਹਨਾਂ ਨੇ ਪਤਾ ਨਹੀਂ ਕਹਿ ਦਈਏ ਵੀ ਆਹ ਕੁਛ ਵੇਖਿਆ ਹੀ ਪਹਿਲੀ ਵਾਰੀ ਹੋਵੇ ਹਨਾ। ਤੇ ਸਾਨੂੰ ਤਕਰੀਬਨ ਇੱਥੇ ਆਉਂਦਿਆਂ ਵੀ ਜਿੱਦਾਂ 4 ਦਿਨ 4 ਰਾਤਾਂ ਹੋ ਗਈਆਂ, ਸਾਨੂੰ ਤਕਰੀਬਨ ਟਰੈਕਟਰ ਜਾਂਦੇ ਹੀ ਬਹੁਤ ਮਿਲੇ ਆ, ਬੜੇ ਵੀਰ ਮਿਲੇ ਆ ਸਾਨੂੰ। ਤੇ ਉਹ ਜਿਵੇਂ ਆਪਣਾ ਵੈਸੇ ਵੀ ਹੁੰਦਾ ਵੀ ਆਪਾਂ ਜਿੱਥੇ ਵੀ ਜਾਈਏ, ਗੁਰੂ ਸਾਹਿਬ ਦੀ ਇੰਨੀ ਕਿਰਪਾ ਵੀ ਆਪਾਂ ਆਪਦਾ ਹੀ ਲੰਗਰ ਲਾ ਲਈਦਾ ਹਨਾ। ਤੇ ਉਹ ਵਿਚਾਰੇ ਜਿੱਦਾਂ ਜਾਂਦਿਆਂ ਵੀਰ ਨਾ ਉੱਥੇ ਚਾਹ ਪਾਣੀ ਦਾ ਕਰਦੇ ਪਏ ਸੀ ਇੰਤਜ਼ਾਮ, ਤੇ ਕਰੀਬ ਉਹਨਾਂ ਦੇ 150 ਤੋਂ 200 ਬੰਦਾ ਕਰੀਬ ਉਹਨਾਂ ਦੇ ਇੱਧਰਲੇ ਸਟੇਟ ਦੇ ਬੰਦੇ ਖੜੇ ਸੀ, ਜਿਹੜਾ ਚਾਹ ਪਾਣੀ ਛਕਦੇ ਸੀ ਤੇ ਮਤਲਬ ਕਿ ਇੰਨਾ ਜ਼ਿਆਦਾ ਖੁਸ਼ ਹੁੰਦੇ ਸੀ ਵੀ ਗੁਰੂ ਸਾਹਿਬ ਹਾਂਜੀ, ਹਾਂਜੀ।
ਹੌਸਲਾ ਮਿਲਦਾ ਜਦੋਂ ਪੰਜਾਬੀ ਆਏ ਆ। ਕਿਉਂਕਿ ਟਰੈਕਟਰ ਤੇ ਸੰਗਤ ਆਉਂਦੀ ਘੱਟ ਨਾ ਦੂਰ ਕਰਕੇ।
ਉਹਨਾਂ ਨੂੰ ਨਾ ਜਿਵੇਂ ਪਤਾ ਹੀ ਇਹ ਚੀਜ਼ ਦਾ ਵੀ ਗੁਰਦੁਆਰੇ ਸਾਹਿਬ ਆਪਣੇ ਜਾਣੇ ਲੰਗਰਾਂ ਕਰਕੇ ਜਾਂ ਮਤਲਬ ਕਿ ਮੁਸੀਬਤ ਦੇ ਟਾਈਮ ਦੇ ਕਰਕੇ ਜਾਣੇ ਜਾਂਦੇ ਆ। ਉਹਨਾਂ ਵਿਚਾਰਿਆਂ ਨੂੰ ਇਤਿਹਾਸ ਨਹੀਂ ਪਤਾ। ਅਸੀਂ ਉੱਥੇ ਇੱਕ ਸ਼ਹਿਰ ਦੇ ਖੜੇ ਸੀਗੇ, ਉੱਥੋਂ ਦਾ ਉਸ ਸ਼ਹਿਰ ਦਾ ਪ੍ਰਧਾਨ ਜਾਂ ਲਾ ਲਓ MLA ਆਇਆ ਹੋਇਆ ਸੀ ਆਪਣੀ ਫੋਰਸ ਦੇ ਨਾਲ, ਜਿੱਦਾਂ ਉੱਥੇ ਖੜੇ ਸੀ, ਅਸੀਂ ਪ੍ਰਸ਼ਾਦਾ ਛਕਦੇ ਸੀ। ਤੇ ਉਹ ਬਾਬਾ ਜੀ ਦਾ ਬਹੁਤ ਧੰਨਵਾਦ, ਉਹਨਾਂ ਨੇ ਸਾਰਾ ਇਤਿਹਾਸ ਉਹਨਾਂ ਨੂੰ ਦੱਸਿਆ। ਉਹਨਾਂ ਨੇ ਫੇਰ ਛੋਟੇ ਸਾਹਿਬਜ਼ਾਦਿਆਂ ਦੇ ਜਿੱਦਾਂ ਦਿਹਾੜੇ ਚੱਲਦੇ ਕਰਕੇ ਹਨਾ, ਸਾਰਾ ਉਹਨਾਂ ਨੂੰ ਸਮਝਾਇਆ ਵੀ ਏਦਾਂ ਏਦਾਂ ਕਰਕੇ ਸਾਡੇ ਸ਼ਹੀਦੀਆਂ ਪਾਈਆਂ। ਉਹ ਬੰਦੇ ਦੇ ਅੱਖਾਂ 'ਚ ਅੱਥਰੂ ਆ ਗਏ ਬਾਬਾ ਜੀ, ਸਾਡੇ ਵੇਖਣ ਦੀ ਗੱਲ ਆ, ਨਾਲੇ ਉਹ ਦੂਜੀ ਸਟੇਟ ਦਾ ਬੰਦਾ। ਤੇ ਇਸ ਤਰ੍ਹਾਂ ਕਰਕੇ ਵੀ ਆਪਾਂ ਆਪਣੇ ਇਤਿਹਾਸ ਨੂੰ ਫੈਲਾਈਏ ਕਿਸੇ ਵੀ ਤਰੀਕੇ ਨਾਲ। ਹੁਣ ਤਾਂ ਬਹੁਤ ਸੌਖਾ ਹੋ ਗਿਆ ਕੰਮ ਇਹ ਸਾਰਾ।
ਸੋਸ਼ਲ ਮੀਡੀਆ ਤੇ ਹੋ ਗਿਆ।
ਹਾਂਜੀ, ਜਿੱਦਾਂ ਤੁਸੀਂ ਹੁਣ ਸਾਡੇ ਕੋਲ ਆਏ, ਚਲੋ ਤਕਰੀਬਨ ਆਪਾਂ ਪੰਜਾਬ ਦੇ ਬੰਦੇ, ਤੁਸੀਂ ਸਾਨੂੰ ਮਿਲੇ ਹਨਾ, ਸਾਨੂੰ ਵੇਖਿਆ ਵੀ ਸਾਰਾ।
ਬਹੁਤ ਖੁਸ਼ੀ ਹੁੰਦੀ ਤਾਂ ਆਪਣਾ ਸਾਰਾ ਪੰਜਾਬ ਹੀ ਫਿਰਦਾ ਇੱਥੇ ਬਾਈ।
ਜਦੋਂ ਆਪਾਂ ਬਾਹਰ ਜਾ ਕੇ ਕਿਸੇ ਆਪਣੇ ਬੰਦੇ ਨੂੰ ਮਿਲਦੇ ਆ ਨਾ, ਤੇ ਮਤਲਬ ਕਿ ਸਾਰੇ ਵੈਰ ਵਿਰੋਧ ਹੀ ਮੁੱਕ ਜਾਂਦੇ ਆ ਜਿਵੇਂ।
ਜ਼ਰੂਰ ਜੀ।
ਗੁਰੂ ਸਾਹਿਬ ਦੀ ਇੰਨੀ ਕਿਰਪਾ ਹੋ ਜਾਂਦੀ ਆ। ਤੇ ਬਾਕੀ ਜਿੱਥੋਂ ਤੱਕ ਵੀ ਜਿਹੜੇ ਬੰਦੇ ਆਪਣੇ ਸਾਧਨ ਤੇ ਆਉਣਾ ਚਾਹੁੰਦੇ ਨਾ, ਮੈਂ ਨਾ ਬਾਬਾ ਜੀ ਜ਼ਰੂਰ ਆਓ। ਮਨ 'ਚ ਇਹ ਇੱਕ ਵਾਰੀ ਆਪਣਾ ਜਿਹੜਾ ਧੁੜਕੂ ਕੱਢ ਦਿਓ ਵੀ ਕੋਈ ਚੀਜ਼ ਦੀ ਪ੍ਰੋਬਲਮ ਆਊਗੀ ਨਾ। ਬਹੁਤ ਜ਼ਿਆਦਾ ਕਿਰਪਾ ਗੁਰੂ ਸਾਹਿਬ ਦੀ, ਅਸੀਂ ਆਏ ਆਂ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ। ਕੋਈ ਜੇ ਕੋਈ ਕਿਸੇ ਬੰਦੇ ਦਾ ਹੁੰਦਾ ਨਾ ਵੀ ਆਪਣਾ ਤੇਲ ਨਾ ਮੁੱਕ ਜੇ ਰਾਹ 'ਚ, ਕਿੱਥੋਂ ਮੈਨੇਜ ਕਰਾਂਗੇ। ਹੁਣ ਤਾਂ ਬਾਬਾ ਜੀ ਬਹੁਤ ਜ਼ਿਆਦਾ ਡਿਵੈਲਪ ਹੋ ਗਿਆ।
ਬਾਕੀ ਆਪਾਂ ਤੁਰੇ ਹੀ ਘਰੋਂ ਟੈਂਕੀਆਂ ਫੁੱਲ ਕਰਕੇ ਆਉਣੇ ਉਸ ਹਿਸਾਬ ਨਾਲ।
ਉੱਥੋਂ ਟੈਂਕੀ ਫੁੱਲ ਕਰ ਲਈ, ਰਾਹ 'ਚ ਮਤਲਬ ਇੱਕ ਸਟੇਟ ਲੰਘਦੇ ਲੰਘਦੇ ਤੇ ਦੂਜੀ ਸਟੇਟ ਤੱਕ ਪੰਪ ਆ ਜਾਂਦਾ ਜੀ।
ਸਹੀ ਗੱਲ ਹੈ ਜੀ।
ਬਸ ਮੇਰਾ ਤੇ ਇਹੋ ਹੀ ਇੱਕ ਹੋਰ ਸੁਨੇਹਾ ਜੀ, ਆਪਣੇ ਨੌਜਵਾਨ ਵੀਰ ਜਿਹੜੇ ਵੀਡੀਓ ਵੇਖਣਗੇ, ਆਪਣੀਆਂ ਧੀਆਂ ਭੈਣਾਂ ਸਭ ਨੇ ਵੇਖਣੀ ਹੈ।
ਸਭ ਨੇ ਦੇਖਣੀ।
ਸਭ ਨੇ ਕਮੈਂਟ ਵੀ ਕਰਨੇ ਨੇ, ਵੀ ਇਹ ਜ਼ਿਆਦੇ ਗੁਰੂ ਗਿਆਨੀ ਨੇ, ਜੇ ਆ ਜੋ ਵੀ।
ਆ ਬਾਈ ਨੇ ਗੱਲ ਪਹਿਲਾਂ ਹੀ ਦੱਸਤੀ ਵੀ ਦਿਲ ਦੀ, ਹਨਾ ਜੀ?
ਹਾਂਜੀ, ਮੈਂ ਤੁਹਾਨੂੰ ਦੱਸ ਦਿੰਦਾ। ਆਪਾਂ ਵੀ ਫੋਨ ਵੇਖਦੇ ਆ ਵੀ ਥੱਲੇ ਵੀਡੀਓ ਦੇ ਵਿੱਚ ਕੀ ਕੁਝ ਕਿਹਾ ਹੁੰਦਾ। ਹਾਂਜੀ। ਸਭ ਨੇ ਕਹਿਣਾ, ਸਾਨੂੰ ਵੀ ਪਤਾ, ਸਾਡੀ ਵੀਡੀਓ ਤੇ ਵੀ ਕਹਿਣਾ, ਤੁਹਾਡੇ ਚੈਨਲ ਦੇ ਥਰੂ ਕਹਿਣਾ ਵਾ ਵੀ ਇਹ ਜ਼ਿਆਦੇ ਗੁਣੀ ਗਿਆਨੀ ਨੇ, ਵਿਹਲੇ ਨੇ ਘਰੋਂ। ਅੱਛਾ ਜੀ। ਇਹ ਤੁਰੇ ਫਿਰਦੇ ਨੇ। ਵਾਹਿਗੁਰੂ ਜੀ, ਤੁਸੀਂ ਆ ਕੇ ਵੇਖੋ ਇੱਕ ਵਾਰੀ, ਜੇ ਤੁਹਾਨੂੰ ਨਾ ਵਧੀਆ ਲੱਗੇ ਤੇ ਫਿਰ ਤੁਸੀਂ ਕਮੈਂਟ ਕਰਿਓ ਜੇ ਵੀ ਹਾਂ, ਸਾਨੂੰ ਇੱਥੇ ਆਹ ਦਿੱਕਤ ਆਈ, ਤੁਸੀਂ ਤੇ ਇਦਾਂ ਬੋਲਦੇ ਸੀ ਵੀਡੀਓ ਦੇ ਵਿੱਚ।
ਬਾਬਾ ਜੀ, ਸਕੂਨ ਹੀ ਮਿਲਦਾ ਇੱਥੇ ਜਦੋਂ ਆਪਾਂ ਐਂਟਰ ਹੋ ਜਾਂਦੇ ਨੰਦੇੜ ਸਾਹਿਬ 'ਚ।
ਇੱਕ ਵਾਰੀ ਆ ਕੇ ਵੇਖੋ, ਤੁਸੀਂ ਆਪ ਹੀ ਆਖਣਾ ਵੀ ਬਹੁਤ ਵਧੀਆ। ਟਰੈਕਟਰ ਟਰਾਲੀ ਤੇ ਤਾਂ ਐਡਾ ਮਜ਼ਾ ਜੇ ਭਾਜੀ, ਜਿੱਥੇ ਤੁਸੀਂ ਆਖੋ ਉੱਥੇ ਰੁਕ ਜਾਂਦੇ ਆ। ਸੰਗਤ ਨੂੰ ਕੋਈ ਦਿੱਕਤ ਨਹੀਂ, ਲੰਮੇ ਪਏ ਨੇ, ਬੈੱਡ ਗੱਦੇ ਵਧੀਆ ਲੱਗੇ ਹੋਏ ਨੇ।
ਬਾਕੀ ਬਾਬਾ ਜੀ, ਮੀਂਹ ਆਵੇ, ਕਣੀ ਆਵੇ, ਪੱਕੇ ਪ੍ਰਬੰਧ ਆ ਤੁਹਾਡੇ, ਦੇਖੋ ਨਾ ਵੀ ਪੂਰਾ ਲਾਈਟਿੰਗ ਦਾ ਵੀ ਤੇ ਤਰਪਾਲ ਵੀ ਪੂਰੇ ਵਧੀਆ ਰੱਸੇ ਰੁੱਸੇ ਕੱਸ ਕੇ ਪਾਏ ਆ।
ਪ੍ਰਬੰਧ ਹੈ ਜੀ। ਚਾਰਜਿੰਗ ਦਾ ਵੀ ਦਿੱਤਾ ਹੋਇਆ। ਬਸ ਇਹੋ ਹੀ ਆ ਵੀ ਇੱਕ ਵਾਰੀ ਸੋਚ ਵਿਚਾਰ ਕਰਿਓ ਜੇ। ਹਾਂਜੀ। ਅਸੀਂ ਇੰਨੇ ਜੋਗੇ ਤੇ ਹੈਗੇ ਨਹੀਂ।
ਹਾਂਜੀ, ਹਾਂਜੀ।
ਤੁਹਾਨੂੰ ਅਸੀਂ ਮੱਤਾਂ ਦੇ ਲਈਏ, ਸਾਰੀ ਦੁਨੀਆ ਨੂੰ।
ਸਹੀ ਗੱਲ, ਆਪਾਂ ਤਾਂ ਮੈਸੇਜ ਦੇਣਾ।
ਮੈਸੇਜ ਇਹ ਹੈ ਵੀ ਇੱਕ ਬੇਨਤੀ ਹੈ।
ਠੀਕ ਹੈ ਜੀ।
ਹਾਂਜੀ, ਇੱਕ ਬੇਨਤੀ, ਗੁਰੂ ਘਰੇ ਖਲੋ ਕੇ ਬੇਨਤੀ ਕਰਦੇ ਪਏ ਆ ਵੀ ਇੱਕ ਬੇਨਤੀ ਹੈ, ਇਹ ਚੀਜ਼ ਤੋਂ ਦੂਰ ਹੋ ਜਾਓ। ਇਹ ਚੀਜ਼ ਦਾ ਨਤੀਜਾ ਬਹੁਤ ਮਾੜਾ ਹੈ, ਬਹੁਤ ਜ਼ਿਆਦਾ ਮਾੜਾ।
ਆਪਾਂ ਦੇਖੀ ਜਾਂਦੇ ਆ ਬਾਬਾ ਜੀ।
ਹਾਂਜੀ, ਦੇਖੀ ਜਾਂਦੇ, ਇਹ ਚੀਜ਼ ਦਾ ਨਤੀਜਾ ਬੜਾ ਮਾੜਾ ਤੇ ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਖਤਮ ਕਰ ਦੂਗਾ ਜੀ।
ਠੀਕ ਹੈ ਜੀ।
ਹਾਂਜੀ।
ਬਹੁਤ ਵਧੀਆ ਗੱਲ ਕਹੀ। ਹੋਰ ਬਾਬਾ ਜੀ, ਕੀ ਹਾਲ ਹੈ ਜੀ?
ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਕਿੰਨੇ ਕਿਲੋਮੀਟਰ ਬਣ ਗਿਆ ਆਪਣੇ ਪਿੰਡ ਤੋਂ ਲੈ ਕੇ ਜੀ ਰਸਤਾ?
ਆਪਣੇ ਪਿੰਡ ਤੋਂ ਲੈ ਕੇ 1700 ਕਿਲੋਮੀਟਰ ਹੈ ਜੀ।
ਅੱਛਾ ਜੀ, ਪੂਰਾ?
ਹਾਂਜੀ।
ਤੇ ਜਾਂਦੇ ਵੀ ਬਈ ਉਸੇ ਵਾਏ ਜਾਣਾ ਤੁਸੀਂ ਕਿ ਬਦਲ ਕੇ ਜਾਣਾ ਰਸਤਾ?
ਜਾਂਦੇ ਬਦਲ ਕੇ ਜਾਵਾਂਗੇ ਰਸਤਾ ਜੀ।
ਠੀਕ ਹੈ ਜੀ, ਉਹ ਵੀ 19 ਕਿਲੋਮੀਟਰ ਦੂਰ ਬਣ?
ਨਹੀਂ, ਉਧਰ ਦੀ ਥੋੜਾ ਜਿਹਾ ਵੱਧ ਪਊਗਾ ਜੀ।
ਅੱਛਾ ਜੀ।
ਹਾਂਜੀ।
ਚਲੋ, ਸੰਗਤ ਦਰਸ਼ਨ ਤਾਂ ਕਰਨੇ ਹੀ ਚਾਹੀਦੇ ਆ ਨਾ ਜੀ।
ਹਾਂਜੀ, ਹਾਂਜੀ।
ਤੇ ਬਹੁਤ ਵਧੀਆ ਲੱਗਿਆ ਗੱਲ ਕਰਕੇ ਸਾਰੇ ਬਾਈਆਂ ਨਾਲ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਹਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਈ।